ਇਹਨਾਂ ਤਸਵੀਰਾਂ ਦੇ ਵਿੱਚ ਇੱਕ ਦੁਕਾਨਦਾਰ ਆਪਣੀ ਦੁਕਾਨ ਤੇ ਪਹੁੰਚਿਆ ਜੋ ਕਿ ਹੁਣ ਆਪਣੀ ਦੁਕਾਨ ਦਾ ਜਿੰਦਾ ਖੋਲਦਾ ਹੋਇਆ ਨਜ਼ਰ ਆ ਰਿਹਾ ਪਰ ਅੱਗੇ ਕੁਝ ਹੀ ਸਕਿੰਟਾਂ ਵਿੱਚ ਜੋ ਇਸ ਦੇ ਨਾਲ ਹੋਣ ਵਾਲਾ ਹੈ ਉਹ ਸਿੰ ਦੇਖ ਤੁਹਾਡੇ ਹੋਸ਼ ਫਾਕਤਾ ਹੋ ਜਾਣਗੇ ਹੁਣ ਦੇਖੋ ਦੁਕਾਨਦਾਰ ਕਿਵੇਂ ਆਪਣੀ ਜਾਨ ਬਚਾ ਕੇ ਭੱਜਿਆ ਦਰਸਲ ਦੁਕਾਨਦਾਰ ਤੇ ਦਿਨ ਦਿਹਾੜੇ ਤਿੰਨ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ ਜਿਸ ਤੋਂ ਬਾਅਦ ਦੁਕਾਨਦਾਰ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਤੇ ਫਿਰ ਦੁਕਾਨਦਾਰ ਗੋਲੀਆਂ ਨੂੰ ਦੇਖ ਕੇ ਮੌਕੇ ਤੋਂ ਭੱਜਣ ਲੱਗਿਆ ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਦਰਸਲ ਇਹ ਘਟਨਾ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਨੇੜੇ ਦੀ ਹੈ ਜਿੱਥੇ ਸੁਨਿਆਰੇ ਦੀ ਦੁਕਾਨ ਤੇ ਅਣਪਛਾਤੇਆਂ ਵੱਲੋਂ ਹਮਲਾ ਕਰ ਦਿੱਤਾ ਗਿਆ ਦੁਕਾਨਦਾਰ ਵਿਸ਼ਾਲ ਤੇ ਤਿੰਨ ਅਣਪਛਾਤੇਆਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ ਪਰ ਕਿਸਮਤ ਚੰਗੀ ਸੀ ਕਿ ਦੁਕਾਨਦਾਰ ਦਾ ਬਚਾ ਰਿਹਾ ਇਸ ਵਾਰ ਦਾ ਤੋਂ ਬਾਅਦ ਪੂਰਾ ਇਲਾਕਾ ਦਹਿਲ ਉੱਠਿਆ ਪੂਰਾ ਇਲਾਕਾ ਸਹਿਮ ਉੱਠਿਆ ਲੋਕਾਂ ਦੇ ਵਿੱਚ ਦੱਸ਼ ਦਾ ਮਾਹੌਲ ਹੈ ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਆ ਦੁਕਾਨਦਾਰ ਵਿਸ਼ਾਲ ਨੇ ਪ੍ਰਸ਼ਾਸਨ ਅਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਉਕਤ ਹਮਲਾਵਾਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ ਦੂਜੇ ਪਾਸੇ ਪੁਲਿਸ ਵੱਲੋਂ ਵੀ ਮਾਮਲੇ ਦੀ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ ਮੈਂ ਅੱਜ ਸਵੇਰੇ ਕੋਈ 10 ਵਜੇ ਕੋਈ 45 40 ਮਿੰਟ ਤੇ ਆਇਆ ਦੁਕਾਨ ਤੇ ਮੋਟਰਸਾਈਕਲ ਲਾਇਆ ਇਹ ਜੰਦਰਾ ਖੋਲੇ ਨਹੀਂ ਲਗਾ ਦੁਕਾਨ ਖੋਲੀ ਨਹੀਂ ਹੈ ਜੇ ਮੈਂ ਆਪਣੀ ਇੱਕ ਮੁੰਡਾ ਮੇਰੇ ਕੋਲ ਮਸੇ 1.5-2 ਫੁੱਟ ਤੇ ਆਇਆ ਨੇ ਮੇਰੇ ਤੇ ਫਾਇਲ ਕਰਤਾ ਫਾਇਲ ਚੱਲਿਆ ਨਹੀਂ ਉਹ ਕੋ ਤੇ ਜਿਹਦਾ ਖੋਲ ਇਥੇ ਜਿੰਦਾ ਕਰਦੂਸ ਅਸੀਂ ਕੁਸਲਨ ਦੇ ਦਿੱਤਾ ਫਿਰ ਉਹਨੇ ਮੇਰੇ ਉੱਪਰ 3-4 ਹੋਰ ਰਾਉਂਡ ਜਲਾਏ ਪਰ ਉਹ ਚੱਲੇ ਨਹੀਂ ਮੈਂ 도ੜ ਗਿਆ ਆਪਣੀ ਦੁਕਾਨ ਦੇ ਅੰਦਰ ਚਲਾ ਗਿਆ ਤੇ ਜਾਨ ਬਚਾਈ ਆਪਣੀ ਕਿੰਨੀ ਤੂ ਟੜਕੋ ਖੜਾ ਸੀ ਜਦੋਂ ਅਗੇ ਨੇ ਫਾਇਰ ਕੀਤਾ ਆ ਦੇਰ ਤੋਂ 2 ਫੁੱਟ ਦੀ ਬਿਲਕੁਲ ਲੱਗੇ ਬਿਲਕੁਲ ਲੱਗੇ ਬਿਲਕੁਲ ਕੋਈ ਮੂੰਹ ਵਗੈਰਾ ਬਣਿਆ ਸੀ ਕਿ ਕੀ ਮੂੰਹ ਫੁੱਲਾ ਸੀ ਜੀ ਉਹਨਾਂ ਦਾ ਮੂੰਹ ਫੁੱਲਾ ਸੀ ਹੀ ਮੰਗ ਮੰਗਿਆ ਹੀ ਕਰਦੇ ਕੰਮ ਕਰੀਏ ਕਿ ਕਿ ਅਸੀਂ ਕੀ ਕਰੀਏ ਪ੍ਰਸ਼ਾਸਨ ਤੋਂ ਤਾਂ ਸਾਡੀ ਅਸੀਂ ਮੰਗ ਹੈਗੀ ਹੈ ਕਿ ਕੀ ਰੱਖੀ ਕਰ ਰਹੇ ਅਸੀਂ ਕੱਲ ਵੀ ਆਏ ਸੀ ਪਰਸੋਂ ਵੀ ਆਈ ਨਹੀਂ ਉਹ ਕੱਲ ਦੁਪਹਿਰ ਨੂੰ ਆਏ ਸੀ 4:00 4:00 ਵਜੇ ਸਾਡੇ ਕੋਲ ਇਹਦੀ ਕੁਸਤੀ ਹੁੰਦੀ ਕੋਈ ਵੀਡੀਓ ਹੋ ਗਈ ਹੈ ਹਾਂਜੀ ਵੀਡੀਓ ਹੋ ਗਈ ਹੈ ਇਹਦੀ ਵੀ ਅਦੀ ਵੀ ਵੀਡੀਓ ਸਾਡੇ ਹੋ ਗਈ ਪੁੱਛਣ ਆਇਆ ਇਹ ਕੜਾ ਬਣ ਜਾਏਗਾ ਅਸੀਂ ਕਹੇ ਬਣ ਜਾਏਗਾ ਪੁੱਛ ਕੇ ਚਲਾ ਗਿਆ ਸੀ ਉਹੀ ਬੰਦਾ ਉਹੀ ਬੰਦਾ ਉਹੀ ਕੱਪੜੇ ਪਾਈ ਗੱਲ ਵਾਲੇ ਕੱਪੜੇ ਪਾਏ ਹੁੰਦੇ ਸਰ ਸਮਝਦੇ ਨਹੀਂ ਪੁੱਛੀ ਦੂਰੀ ਦੇ ਵਿੱਚ ਥਾਣਾ ਵੀਗਾ ਜਿਸ ਤਰ੍ਹਾਂ ਦੀ ਸਰ ਇਹ ਤੇ ਪੰਜਾਬ ਗਵਰਨਮੈਂਟ ਨੂੰ ਚਾਹੀਦਾ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਜੇ ਇੱਕ ਬਿਜ਼ਨਸਮੈਨ ਕੰਮ ਕਰ ਰਿਹਾ ਉਹਨੂੰ ਕੰਮ ਕਰਨ ਦਿੱਤਾ ਜਾਂ ਇਸ ਬੋਲਦੇ ਕਿ ਕਿੱਦਾਂ ਕੰਮ ਕਰਾਂਗੇ ਜੀ ਅੰਦਰ ਦਾੜ ਦੇ ਥੱਲੇ ਘੜ ਥੱਲੇ ਵੀ ਕਿੱਦਾਂ ਕੰਮ ਕਰਾਂਗੇ ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਦੇਖੋ ਜੀ ਬਹੁਤ ਸੀਨੀਅਰ ਸਾਡੇ ਨੇਤਾ ਨੇ ਭਾਰਤੀ ਜਨਤਾ ਪਾਰਟੀ ਦੇ ਵਿਸ਼ਾਲ ਸ਼ੂਰ ਜੀ ਜਿਨ੍ਹਾਂ ਨੇ ਕਾਉਂਸਲਰ ਦਾ ਚੋਣ ਵੀ ਲੜਿਆ ਅੱਜ ਇਹਨਾਂ ਦੇ ਉੱਤੇ ਬਹੁਤ ਹੀ ਮੰਦਪਾਗੀ ਘਟਨਾ ਹੋਈ ਏ ਜਿਹਦੇ ਵਿੱਚ ਇਹ ਸਵੇਰੇ-ਸਵੇਰੇ ਕਿਤੇ 11 ਵਜੇ ਘਰੋਂ ਆਏ ਨੇ ਮੱਥਾ ਟੇਕ ਕੇ ਮੰਦਰ 'ਚ ਆ ਕੇ ਇਹਨਾਂ ਨੇ ਤਾਲਾ ਖੋਲ੍ਹ ਖੋਲ੍ਹਿਆ ਹੀ ਇਹ ਵਸਤੇ ਇੱਕ ਲੜਕਾ ਆਇਆ ਜਿਹਦੇ ਨਾਲ ਦੋ ਲੜਕੇ ਹੋਰ ਸੀਗੇ ਉਹ ਮੋਟਰਸਾਈਕਲ ਤੇ ਅੱਗੇ ਸੀ ਇੱਕ ਲੜਕਾ ਕਿਤੇ ਬਿਲਕੁਲ 2 ਫੁੱਟ ਦੀ ਦੂਰੀ ਤੋਂ ਉਹਨੇ ਫਾਇਰ ਕਰਤੇ ਨੇ ਫਾਇਰ ਚਲੋ ਪ੍ਰਮਾਤਮਾ ਤੇ ਮੰਦਰ ਮੱਥਾ ਟੇਕ ਕੇ ਆਂਦੇ ਨੇ ਭਗਤ ਆਦਮੀ ਨੇ ਇਨਾਂ ਦੀ ਜਾਨ ਬਚ ਗਈ ਹੈ ਨਹੀਂ ਤੇ ਉਹਨੇ ਆਪਣੇ ਵੱਲੋਂ ਪੂਰੀ ਤਰ੍ਹਾਂ ਗੋਲੀ ਮਾਰੀ ਹੈ ਔਰ ਗੋਲੀ ਥੱਲੇ ਡਿੱਗ ਪਈ ਹੈ ਗੋਲੀ ਦਾ ਖੋਲ ਸਾਨੂੰ ਮਿਲ ਗਿਆ ਉਹ ਅਸੀਂ ਚਲੋ ਪੁਲਿਸ ਨੂੰ ਦੇ ਦਿੱਤਾ ਅਸੀਂ ਦਰਖਾਸਤ ਦਿੱਤੀ ਸੀ ਇੱਥੇ ਤੇ ਪੁਲਿਸ ਇੱਥੇ ਮੌਕੇ ਤੇ ਆ ਗਈ ਹੈ ਨਾਲ ਅਸੀਂ ਸਾਡੇ ਜਿਹੜੇ ਵੱਡੇ ਭਰਾ ਨੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾ ਮੰਤਰੀ ਤਰੁਣ ਜੀ ਨਾਲ ਗੱਲ ਕੀਤੀ ਸੀ ਚੁੱਕ ਸਾਹਿਬ ਨਾਲ ਚੁੱਕ ਸਾਹਿਬ ਨੇ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਕਮਿਸ਼ਨਰ ਸਾਹਿਬ ਦਾ ਫੋਨ ਵਿਸ਼ਾਲ ਨੂੰ ਵੀ ਆ ਗਿਆ ਮੈਨੂੰ ਵੀ ਆ ਗਿਆ ਹੈ ਪੁਲਿਸ ਪੂਰੀ ਮੁਸਤੈਦ ਹੈ ਪਰ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰਦੀ ਪਈ ਹੈ ਸਰਕਾਰ ਨੂੰ ਸਿਰਫ ਇਹੋ ਹੀ ਹੈਗਾ ਵਾ ਵੀ ਪ੍ਰਸ਼ਨਾਂ ਦੇ ਵਿੱਚ ਪੁੱਛਣਾ ਵਾ ਵੀ ਆਮ ਆਦਮੀ ਪਾਰਟੀ ਦੀ ਉਪਲਬਧੀਆਂ ਕੀ ਏ ਤੇ ਜੇ ਮੈਨੂੰ ਕੋਈ ਪੁੱਛੇਗਾ ਆਮ ਆਦਮੀ ਪਾਰਟੀ ਦੀ ਉਪਲਬਧੀ ਕੀ ਏ ਤੇ ਮੈਂ ਉਹਨੂੰ ਕਹਾਂਗਾ ਵੀ ਕ੍ਰਾਈਮ ਜੋਰਾਂ ਤੇ ਆ ਭ੍ਰਸ਼ਟਾਚਾਰੀ ਵਧ ਗਈ ਏ ਲੋਕ ਇੱਥੇ ਕਾਰੋਬਾਰ ਨਹੀਂ ਕਰ ਸਕਦੇ ਮੈਂ ਤੇ ਇਹੋ ਹੀ ਅਪੀਲ ਕਰਾਂਗਾ ਜਦੋਂ ਤੱਕ ਇਹਨਾਂ ਦੀ ਸਰਕਾਰ ਹੈ ਪੰਜਾਬ ਦੇ ਵਿੱਚ ਕੋਈ ਕਾਰੋਬਾਰ ਕਰਨ ਦੀ ਨਾ ਸੋਚੇ ਨਾਲ ਦੀ ਨਾਲ ਮੈਂ ਪੁਲਿਸ ਕਮਿਸ਼ਨਰ ਜੀ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੌਕੇ ਤੇ ਫਟਾਫਟ ਪੁਲਸ ਭੇਜੀ ਏ ਮੈਨੂੰ ਡੀਐਸਪੀ ਸਾਹਿਬ ਦਾ ਵੀ ਫੋਨ ਆਇਆ ਵਾ ਅਸੀਂ ਮੰਗ ਕਰਦੇ ਹਾਂ ਪੁਲਸ ਤੋਂ ਵੀ ਜਲ ਕੀ ਕੀਤਾ ਵਾ ਕ੍ਰਾਈਮ ਉਹਨਾਂ ਨੂੰ ਫੜ ਕੇ ਸਾਡੇ ਸਾਹਮਣੇ ਲਿਆਇਆ ਜਾਵੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਮੈਟਰ ਜਿਹੜਾ ਇੱਥੇ ਗੋਲੀ ਮਾਰੀ ਚਾਹ ਹਾਂਜੀ ਵਿਸ਼ਾਲ ਸੂਰ ਹੈ ਜੀ ਸੋਨੇ ਦਾ ਕੰਮ ਕਰਦੇ ਆ ਜਿਹੜੀ ਗੱਲ ਹੈ ਜਿੱਥੇ ਪੋਸਟ ਮਾਤੋਂ ਜਿੱਥੇ ਹੁੰਦੇ ਉਹਨਾਂ ਦੇ ਬਿਲਕੁਲ ਸਾਹਮਣੇ ਇਹਨਾਂ ਤੇ ਅੱਜ ਫਾਇਰਿੰਗ ਦਾ ਅਟੈਂਪਟ ਹੋਇਆ ਪਰ ਮਿਸ ਹੋ ਗਏ ਉਹਦੇ ਕੋਈ ਗੋਲੀ ਕੋਈ ਨਹੀਂ ਚੱਲੀ ਇੱਕ राउंड ਜੋ ਲੁੱਟਿਆ ਆਪਾਂ ਕਬਜ਼ਾ ਕੋਈ ਨਹੀਂ ਚ ਲੈ ਲਿਆ ਬਾਕੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਐਸੈਂਗਲ ਤੋਂ ਇਹਨਾਂ ਦੇ ਕੋਈਏ ਸਰ ਪਤਾ ਲੱਗਾ ਕਿੰਨੇ ਬੰਦੇ ਸੀ ਕੀ ਕੀ ਪਤਾ ਲੱਗਾ ਹਾਂਜੀ 3 ਬੰਦੇ ਇਹਨਾਂ ਦੇ ਕਹਿ ਰਹੇ ਸਾਰੇ 3 ਬੰਦੇ ਆ ਜੀ ਬਾਕੀ ਆਪਾਂ ਕਰ ਰਹੇ ਆ ਜੀ ਸਰ ਕਿੰਨੀਆਂ ਟੋਲੀਆਂ ਕਰਾਈਆਂ ਹੁੰਦੀ ਨੇ ਨਹੀਂ ਗੋਲੀ ਕੋਈ ਨਹੀਂ ਜੀ ਚੱਲੀ ਮਿਸ ਹੋ ਗਏ ਮਿਸ ਹੋ ਗਏ ਹਾਂਜੀ ਪਤਾ ਲੱਗਾ ਉਹ ਕਹਾਣੀ ਰੰਜੀ ਦੇ ਵਗਾਰ ਆਈ ਇਹ ਹੁਣ ਪਤਾ ਲੱਗੇਗਾ ਜੀ ਇਨਵੈਸਟੀਗੇਸ਼ਨ ਤੋਂ ਪਤਾ ਲੱਗੇਗਾ